ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਆਪਣਾ ਸਿਲਾਈ ਕੋਰਸ ਚੱਲ ਰਿਹਾਗਾ, ਜਿਹਦੇ ਵਿੱਚ ਆਪਾਂ ਸਟੈਪ ਬਾਏ ਸਟੈਪ ਸਾਰਾ ਕੁਝ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀਡੀਓ ਰਾਹੀਂ। ਤਰਪਾਈ ਤੋਂ ਲੈ ਕੇ ਸੂਟ ਦਾ ਨਾਪ ਲੈਣ ਤੱਕ ਸਾਰਾ ਕੁਝ ਸਿਖਾਵਾਂਗੇ ਜੀ, ਸਟੈਪ ਬਾਏ ਸਟੈਪ ਆਪਾਂ ਚੱਲਾਂਗੇ। ਪਰਸੋਂ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਿਆ ਜੀ ਸੂਟ ਦਾ ਨਾਪ ਲੈਣਾ, ਤੇ ਕੱਲ੍ਹ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਰਪਾਈ ਕਰਨਾ ਦੱਸਿਆ ਸੀ। ਪਹਿਲੇ ਫਸਟ ਵੀਡੀਓ 'ਚ ਤਾਂ ਜੀ ਐ ਹੁੰਦਾ ਵੀ ਤਰਪਾਈ ਆਪਾਂ ਸੂਟ ਦਾ ਆਪਾਂ ਨੂੰ ਨਾਪ ਲੈਣਾ, ਯਾਨੀ ਕਿ ਇੰਚ ਟੇਪ ਬਾਰੇ ਨੌਲੇਜ ਹੋਣੀ ਚਾਹੀਦੀ ਆ। ਆਪਾਂ ਫਸਟ ਵੀਡੀਓ ਵਿੱਚ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਕੱਲ੍ਹ ਆਪਾਂ ਤੁਹਾਨੂੰ ਤਰਪਾਈ ਕਰਨਾ ਦੱਸਿਆ ਸੀ। ਹੁਣ ਆਪਾਂ ਤੁਹਾਨੂੰ ਸਿੱਧੀਆਂ ਸਲਾਈਆਂ ਲਗਾਉਣਾ, ਬੇਬੀ ਸ਼ਰਟ ਬਣਾਉਣਾ, ਬੱਚੇ ਦੀ ਥੋੜ੍ਹੀ ਜਿਹੀ ਸ਼ਰਟ ਹੁੰਦੀ ਹੈ ਨਾ ਜਿਹੜੀ ਛੋਟੀ ਜਿਹੀ, ਉਹ ਬਣਾਉਣਾ ਦੱਸਾਂਗੇ, ਨਾਲੇ ਉਹਦੇ 'ਤੇ ਸਿੱਧੀਆਂ ਸਲਾਈਆਂ ਲਾਉਣਾ ਦੱਸਾਂਗੇ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਤੇ ਐਂਡ ਤੱਕ ਦੇਖਣਾ ਜੀ। ਤੇ ਮੈਨੂੰ ਕਈ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਤੁਸੀਂ ਆਨਲਾਈਨ ਸਿਲਾਈ ਕਿੱਦਾਂ ਸਿਖਾਓਗੇ, ਅਸੀਂ ਸਿੱਖਣੀ ਆ। ਉਹਦੇ ਵਾਸਤੇ ਜੀ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਜੇ ਤੁਸੀਂ ਮੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ ਤਾਂ ਤੁਸੀਂ ਮੇਰੇ ਨਾਲ ਫੋਨ 'ਤੇ ਗੱਲ ਕਰ ਲਿਓ, ਮੈਸੇਜ ਕਰ ਦਿਓ ਪਹਿਲਾਂ, ਫਿਰ ਆਪਾਂ ਤੁਹਾਨੂੰ ਫੋਨ ਨੰਬਰ ਦੇ ਦਾਂਗੇ, ਉਹ 'ਤੇ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋਗੇ। ਉਹਦੇ ਵਿੱਚ ਆਪਾਂ ਤੁਹਾਨੂੰ ਦੱਸ ਦਾਂਗੇ ਜੀ। ਪੁੱਛਦੇ ਨੇ ਮੈਨੂੰ ਵੀ ਤੁਹਾਡੀ ਆਨਲਾਈਨ ਫੀਸ ਕੀ ਆ ਜਾਂ ਫ੍ਰੀ ਸਿਖਾਉਂਦੇ ਹੋ। ਉਹਦੇ ਵਿੱਚ ਆਪਾਂ ਤੁਹਾਨੂੰ ਪੁੱਛ ਕੇ ਜੀ ਤੁਸੀਂ ਕਿਸ ਤਰ੍ਹਾਂ ਦਾ ਕੰਮ ਸਿੱਖਣਾ ਚਾਹੁੰਦੇ ਹੋ, ਤੁਹਾਨੂੰ ਕਿੰਨੀ ਕੁ ਨੌਲੇਜ ਆ, ਉਸ ਹਿਸਾਬ ਨਾਲ ਆਪਾਂ ਤੁਹਾਨੂੰ ਦੱਸ ਦਾਂਗੇ ਤੇ ਤੁਹਾਡੇ ਨਾਲ ਗੱਲ ਕਰ ਲਾਂਗੇ। ਜੇ ਤਾਂ ਤੁਹਾਨੂੰ ਥੋੜ੍ਹੀ ਬਹੁਤ ਨੌਲੇਜ ਹੈਗੀ ਹੈਗੀ ਕੰਮ ਦੀ, ਠੀਕ ਹੈ ਜੀ, ਤੇ ਆਪਾਂ ਥੋੜ੍ਹਾ ਬਹੁਤ ਸਿੱਖਣਾ ਗਾ, ਜਾਂ ਤੁਹਾਨੂੰ ਮੋਢੇ ਦੀ ਕਟਾਈ 'ਚ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਪਲਾਜ਼ੋ ਬਣਾਉਣ 'ਚ ਕੋਈ ਪ੍ਰੋਬਲਮ ਆਉਂਦੀ, ਉਸ ਹਿਸਾਬ ਨਾਲ ਆਪਾਂ ਤੁਹਾਨੂੰ ਦੱਸ ਦਾਂਗੇ। ਚਲੋ ਠੀਕ ਹੈ ਜੀ, ਕਰਦੇ ਹਾਂ ਵੀਡੀਓ ਸ਼ੁਰੂ ਹੁਣ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਤੇ ਐਂਡ ਤੱਕ ਦੇਖਣਾ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਕਰਦੇ ਹਾਂ ਜੀ ਵੀਡੀਓ ਸ਼ੁਰੂ। ਆ ਦੇਖੋ ਜੀ, ਆਪਣੇ ਕੋਲੇ ਨਾ ਪੀਸ ਬਚਿਆ ਹੋਇਆ ਸੀ ਸੂਟ ਚੋਂ, ਇਹਦੇ ਵਿੱਚ ਆਪਾਂ ਤੁਹਾਨੂੰ ਬੇਬੀ ਸ਼ਰਟ ਬਣਾਉਣਾ ਦੱਸ ਦਿਆਂਗੇ। ਇਹਦਾ ਆਪਾਂ ਲੰਬਾਈ ਹੈਗੀ ਹੈ ਜੀ, ਮੈਂ ਕੱਲੀ ਵੀਡੀਓ ਬਣਾ ਰਹੀ ਹਾਂਗੀ, ਤੇ ਲੰਬਾਈ ਇਹਦੀ ਆਪਣੇ ਕੋਲ ਹੈਗੀ ਆ ਅਠਾਰਾਂ ਇੰਚ ਲੰਬਾਈ ਹੈ ਜੀ ਆਪਣੇ ਕੋਲ ਇਹਦੀ। ਠੀਕ ਹੈ, ਆਪਣੇ ਕੋਲ ਜਿੰਨਾ ਵੀ ਪੀਸ ਹੋਇਆ ਉਨੇ ਦੀ ਬਣਾ ਸਕਦੇ ਹਾਂ, ਇਹ ਕੋਈ ਆਪਾਂ ਨਾਪ ਲੈ ਕੇ ਨਹੀਂ ਬਣਾ ਰਹੇ। ਤੇ ਇੱਧਰ ਨੂੰ ਆਪਣੇ ਕੋਲੇ ਸਾਢੇ ਤੇਰਾਂ ਇੰਚ ਆ ਜੀ। ਠੀਕ ਆ, ਜਿਹੜਾ ਆਪਣੇ ਕੋਲੇ ਵਾਧੂ ਕੱਪੜਾ ਗਾ ਇਹਦੀ ਆਪਾਂ ਕਟਿੰਗ ਕਰ ਲਾਂਗੇ। ਇਹ ਚੌਰਸ ਪੀਸ ਨੂੰ ਆਪਾਂ ਉਤਾਰ ਲੈਣੇ ਆਂਗੇ। ਠੀਕ ਹੈ ਜੀ। ਜੀ ਆਪਾਂ ਓਪਨ ਕਰ ਲਿਆ ਪੀਸ, ਇੱਥੋਂ ਬੰਦ ਸੀਗਾ ਤੇ ਜਿਹੜਾ ਉਹ ਐਕਸਟਰਾ ਕੱਪੜਾ ਸੀ ਉਹਨੂੰ ਆਪਾਂ ਉਤਾਰ ਦਿੱਤਾ ਗਾ। ਠੀਕ ਹੈ ਜੀ, ਤੇ ਹੁਣ ਇਹਨੂੰ ਆਪਾਂ, ਇਹ ਦੋ ਪੀਸ ਨੇ ਜੀ, ਤੇ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ।
ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਇਹਨੂੰ ਵਿਛਾ ਲਿਆ, ਫੋਲਡ ਕਰ ਲਿਆ ਤੇ ਹੁਣ ਆਪਾਂ ਇਹਦੇ ਤੇ ਨਿਸ਼ਾਨ ਲਾਵਾਂਗੇ ਤੀਰੇ ਦੇ। ਦਸ ਇੰਚ ਆਪਾਂ ਤੀਰਾ ਰੱਖ ਲੈਂਦੇ ਹਾਂ, ਪੰਜ ਇੰਚ ਤੇ ਆਪਾਂ ਨਿਸ਼ਾਨ ਲਾ ਲੈਂਦੇ ਹਾਂ। ਠੀਕ ਹੈ ਜੀ, ਤੇ ਪੰਜ ਇੰਚ ਤੇ ਹੀ ਆਪਾਂ ਇੱਥੋਂ ਨਿਸ਼ਾਨ ਲਾਵਾਂਗੇ ਤੀਰੇ ਦਾ। ਤੇ ਹੁਣ ਆਪਾਂ ਮੋਢਾ ਕਟਿੰਗ ਕਰਨਾਗਾ, ਪੰਜ ਇੰਚ ਤੇ ਹੀ ਆਪਾਂ ਮੋਢੇ ਦੀ ਕਾਟ ਪਾਉਣੀ ਹੈਗੀ, ਮੋਢੇ ਦੀ ਕਟਿੰਗ ਕਰਨੀ ਹੈਗੀ। ਇਹਦੇ ਆਪਾਂ ਨਿਸ਼ਾਨ ਲਗਾ ਲਈਏ ਕਿਉਂਕਿ ਮੈਂ ਇਕੱਲੀ ਵੀਡੀਓ ਬਣਾ ਰਹੀ ਹਾਂ ਜੀ, ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ। ਆਹ ਆਪਾਂ ਪੰਜ ਇੰਚ ਦੇ ਨਿਸ਼ਾਨ ਲਗਾ ਕੇ ਜੀ ਇੱਥੋਂ ਥੋੜ੍ਹੀ ਜਿਹੀ ਆਪਾਂ ਗੁਲਾਈ ਪਾ ਦਿੰਦੇ ਹਾਂ ਮੋਢੇ ਦੀ, ਤੇ ਇੱਧਰ ਜਿਹੜਾ ਕੱਪੜਾ ਆਪਣੇ ਕੋਲੇ ਵੱਧ ਘੱਟ ਆ ਇਹਨੂੰ ਆਪਾਂ ਉਤਾਰ ਦੇਵਾਂਗੇ। ਠੀਕ ਹੈ ਜੀ, ਤੇ ਹੁਣ ਆਪਾਂ ਇੱਥੋਂ ਆਪਾਂ ਇਹਨੂੰ ਬਰਾਬਰ ਕਰ ਲੈਂਦੇ ਹਾਂ। ਤੇ ਹੁਣ ਆਪਾਂ ਇਹਦੀ ਗਲੇ ਦੀ ਆਪਾਂ ਗੁਲਾਈ ਪਾਉਣੀ ਹੈਗੀ। ਠੀਕ ਹੈ ਜੀ, ਤੇ ਮੂਹਰੇ ਆਪਾਂ ਫੱਟੀ ਕੱਟਣੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆ ਜੀ ਆਪਾਂ ਗਲੇ ਦਾ ਨਿਸ਼ਾਨ ਲਗਾ ਲਿਆ ਤੇ ਆਪਾਂ ਫੱਟੀ ਦਾ ਨਿਸ਼ਾਨ ਲਗਾਇਆ ਗਾ। ਇਹ ਫਰੰਟ ਵਾਲਾ ਪੀਸ ਆਪਣਾ, ਇਧਰੋਂ ਆਪਾਂ ਪੌਣੇ ਕੁ ਦੋ ਇੰਚ ਇਧਰੋਂ ਰੱਖਿਆ ਜੀ ਤੇ ਨੀਚੇ ਨੂੰ ਆਪਾਂ ਰੱਖਿਆ ਗਾ ਢਾਈ ਇੰਚ। ਇੱਥੋਂ ਆਪਾਂ ਇਹਦੀ ਗੁਲਾਈ ਪਾ ਦਿੱਤੀ ਹੈ ਤੇ ਸਾਢੇ ਕੁ ਚਾਰ ਇੰਚ ਦੀ ਜੀ ਇਹਦੀ ਆਪਾਂ ਫੱਟੀ ਰੱਖੀ ਹੈਗੀ। ਦੇਖਦੇ ਹਾਂ ਆਪਾਂ ਇੰਚੀ ਟੇਪ ਨਾਲ ਮਿਣ ਕੇ, ਸਾਢੇ ਚਾਰ ਇੰਚ ਦੀ ਜੀ ਆਪਾਂ ਇਹਦੀ ਫੱਟੀ ਰੱਖੀ ਹੈ। ਹੁਣ ਆਪਾਂ ਇਹਦੀ ਇੱਥੋਂ ਗੁਲਾਈ ਪਾ ਦੇਣੀ ਹੈ ਤੇ ਫੱਟੀ ਦੀ ਕਟਿੰਗ ਕਰ ਦੇਣੀ ਹੈ। ਤੇ ਆਪਾਂ ਬੈਕ ਪੱਲੇ ਦੀ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀ ਕੁ ਆਪਾਂ ਗੁਲਾਈ ਪਾਵਾਂਗੇ। ਇੱਥੋਂ ਹੀ ਤੁਸੀਂ ਇਸ ਤਰ੍ਹਾਂ ਇਹਨੂੰ ਬਰਾਬਰ ਰੱਖ ਕੇ ਨਿਸ਼ਾਨ ਲਾ ਲੈਣਾ ਬੈਕ ਪੱਲੇ ਦਾ, ਤੇ ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਠੀਕ ਹੈ ਜੀ, ਇੰਨੀ ਕੁ ਆਪਾਂ ਬੈਕ ਗਲੇ ਦੀ ਗੁਲਾਈ ਪਾਵਾਂਗੇ ਤੇ ਇੰਨੀ ਆਪਾਂ ਫਰੰਟ ਗਲੇ ਦੀ ਇਹ ਆਪਾਂ ਫੱਟੀ ਰੱਖਣੀ ਹੈ। ਹੁਣ ਇਹਦੀ ਕਟਾਈ ਕਰ ਲਈਏ ਜੀ। ਉਹ ਪੀਸ ਆਪਾਂ ਕਟਿੰਗ ਕਰਕੇ ਸਾਈਡ ਤੇ ਕਰਤਾ ਜੀ। ਆ ਆਪਣੇ ਕੋਲੇ ਥੋੜ੍ਹਾ ਜਿਹਾ ਕੱਪੜਾ ਬਚਿਆ ਹੋਇਆਗਾ, ਇਹਦੀਆਂ ਆਪਾਂ ਬਾਹਾਂ ਕਟਿੰਗ ਕਰ ਲਾਂਗੇ। ਆਹ ਦੇਖੋ, ਇਹਨੂੰ ਇਸ ਤਰ੍ਹਾਂ ਫੋਲਡ ਕਰਕੇ, ਠੀਕ ਹੈ ਜੀ। ਤੇ ਚਲੋ ਕੋਈ ਨਾ, ਹੈ ਤਾਂ ਥੋੜ੍ਹਾ ਹੀ ਹੈਗਾ, ਹਾਫ ਬਾਜੂ ਲਗਾ ਦਾਂਗੇ ਆਪਾਂ। ਤੇ ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਕਟਿੰਗ ਕਰਕੇ ਇਹਦੀ ਆਪਾਂ ਇਸ ਤਰ੍ਹਾਂ ਸ਼ੇਪ ਬਣਾ ਦੇਣੀ ਆ। ਆ ਦੇਖੋ ਜੀ, ਇਹ ਆਪਾਂ ਬੇਬੀ ਸ਼ਰਟ ਦੀਆਂ ਹਾਫ ਬਾਜੂ ਦੀ ਕਟਿੰਗ ਕਰ ਲਈਏ। ਤੇ ਸਿਰਫ ਇਹ ਕਟਿੰਗ ਕਰਨਾ ਬਹੁਤ ਆਸਾਨ ਆ ਜੀ, ਨਾਲੇ ਤਾਂ ਆਪਾਂ ਕੰਮ ਸਿੱਖ ਲੈਂਦੇ ਆਂਗੇ ਤੇ ਨਾਲੇ ਆਪਾਂ ਨੂੰ ਸਿੱਧੀਆਂ ਸਲਾਈਆਂ ਲਗਾਉਣੀਆਂ ਆ ਜਾਂਦੀਆਂ ਨੇਗੀਆਂ। ਜਦੋਂ ਆਪਾਂ ਆਨਲਾਈਨ ਜਾਂ ਆਫਲਾਈਨ ਕੰਮ ਸਿੱਖਣਾਗਾ ਤਾਂ ਬਿਲਕੁਲ ਇਸੇ ਤਰ੍ਹਾਂ ਹੀ ਮੈਂ ਕੰਮ ਸਿਖਾਉਂਦੀ ਹੈਗੀ। ਛੋਟੇ ਕੱਪੜੇ ਤੋਂ ਪਹਿਲਾਂ ਪੀਸ ਤੇ ਬਣਾ ਕੇ ਫਿਰ ਆਪਾਂ ਸੂਟ ਕਟਿੰਗ ਕਰਨ ਲੱਗਦੇ ਆਂਗੇ। ਤੇ ਹੁਣ ਆਪਾਂ ਇਹਦੀ ਸਿਲਾਈ ਕਰਕੇ ਦਿਖਾਉਂਦੇ ਆ ਤੁਹਾਨੂੰ। ਆ ਜਿਹੜੀ ਆਪਾਂ ਫੱਟੀ ਕਟਿੰਗ ਕਰੀ ਸੀ ਜੀ, ਇਹ ਆਪਣੇ ਕੋਲੇ ਵੇਸਟ ਕੱਪੜਾ ਗਾ। ਇਹਨੂੰ ਆਪਾਂ ਦੇਖੋ, ਮੈਂ ਤੁਹਾਨੂੰ ਕੋਲੇ ਤੋਂ ਦਿਖਾਉਣੀ ਹੈਗੀ। ਸਾਢੇ ਚਾਰ ਇੰਚ ਆਪਾਂ ਫੱਟੀ ਕਟਿੰਗ ਕੀਤੀ ਸੀ ਸੈਂਟਰ ਚੋਂ ਫਰੰਟ ਵਾਲੇ ਪੀਸ ਦੀ। ਇਹ ਆਪਾਂ ਸਾਢੇ ਪੰਜ ਛੇ ਇੰਚ ਕੱਪੜੇ ਤੇ ਨਿਸ਼ਾਨ ਲਗਾ ਲਿਆ ਤੇ ਹੁਣ ਆਪਾਂ ਇਹਦੀ ਸਵਾ ਦੋ ਇੰਚ ਚੌੜਾਈ 'ਚ ਫੱਟੀ ਕਟਿੰਗ ਕਰਾਂਗੇ। ਆ ਫੱਟੀ ਕਟਿੰਗ ਕਰ ਲਈਏ ਆਪਾਂ। ਤੇ ਆ ਦੇਖੋ, ਆਪਣੇ ਕੋਲੇ ਫਰੰਟ ਵਾਲਾ ਪੀਸ ਹੈ, ਇਸ ਤਰ੍ਹਾਂ ਓਪਨ ਆ। ਇਹਨੂੰ ਹੁਣ ਆਪਾਂ ਇੱਕ ਸਾਈਡ ਇਸ ਤਰ੍ਹਾਂ ਲਗਾ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਦੇ ਤੇ ਸਿਲਾਈ ਲਗਾਉਂਦੇ ਆ ਤੇ ਫਿਰ ਇਹਨੂੰ ਉਲਟਾ ਕੇ ਆਹ ਵਾਲੀ ਸਿਲਾਈ ਨੂੰ ਫੋਲਡ ਕਰਕੇ ਇਹਦੇ ਉੱਪਰ ਰੱਖਾਂਗੇ। ਆਹ ਸਿਲਾਈ ਲਗਾ ਲਈਏ ਜੀ ਆਪਾਂ, ਫਿਰ ਦਿਖਾਉਂਦੇ ਆ ਤੁਹਾਨੂੰ। ਆ ਦੇਖੋ, ਆਹ ਆਪਾਂ ਕੱਪੜਾ ਲਗਾ ਦਿੱਤਾ, ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਂਦੀ ਹਾਂ ਜੀ। ਤੇ ਆਹ ਆਪਾਂ ਨਾ ਬਰੀਕ ਬਰੀਕ ਪੱਟੀ ਜੀ ਲਗਾਈ ਸੀ, ਆ ਦੇਖੋ ਇੱਧਰਲੀ ਸਾਈਡ ਤੁਹਾਨੂੰ ਦਿਖ ਰਿਹਾ ਹੋਊਗਾ। ਤੇ ਇੱਥੇ ਆਪਾਂ ਇਹਨੂੰ ਥੋੜ੍ਹਾ ਜਿਹਾ ਬਾਹਰ ਨੂੰ ਵਧਾ ਕੇ, ਮੈਨੂੰ ਨਹੀਂ ਦਿਖ ਰਿਹਾ ਜੀ ਤੁਹਾਨੂੰ ਕਲੀਅਰ ਆ ਰਿਹਾ ਕਿ ਨਹੀਂ, ਇਹਨੂੰ ਥੋੜ੍ਹਾ ਜਿਹਾ ਬਾਹਰ ਨੂੰ ਵਧਾ ਕੇ ਆਪਾਂ ਡਬਲ ਸੀਨ ਲਾ ਦਿੱਤੀ ਹੈ ਇਸ ਤਰ੍ਹਾਂ। ਤੇ ਇਹਨੂੰ ਆਪਾਂ ਉਲਟੀ ਸਾਈਡ ਰੱਖ ਕੇ ਆਪਾਂ ਸੀਨ ਲਾਈ ਹੈ ਜੀ, ਠੀਕ ਹੈ। ਆ ਜਿਹੜਾ ਸਿੱਧਾ ਪਾਸਾ ਗਾ, ਇਹਦੀ ਉਲਟੀ ਸਾਈਡ ਆਪਾਂ ਰੱਖ ਕੇ ਆਹ ਵਾਲੀ ਫੱਟੀ ਜਿਹੜੀ ਸਵਾ ਦੋ ਇੰਚ ਦੀ ਕਟਿੰਗ ਕੀਤੀ ਸੀ, ਇਹਨੂੰ ਉਲਟੀ ਸਾਈਡ ਰੱਖ ਕੇ ਆਪਾਂ ਸੀਨ ਲਾ ਦਿੱਤੀ ਹੈ। ਤੇ ਹੁਣ ਆਪਾਂ ਇਹਨੂੰ ਇੱਥੋਂ ਇਸ ਤਰ੍ਹਾਂ ਹਲਕਾ ਜਿਹਾ ਫੋਲਡ ਕਰਕੇ ਇਹਨੂੰ ਸਿੱਧੇ ਵਾਲੀ ਸਾਈਡ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ, ਇਸ ਤਰ੍ਹਾਂ ਜੀ। ਹੁਣ ਇਹਦੇ ਉੱਪਰ ਉੱਪਰ ਆਪਾਂ ਜਿਹੜੀ ਸਿਲਾਈ ਲਗਾਈ ਸੀ, ਉਹਦੇ ਤੇ ਉੱਪਰ ਉੱਪਰ ਆਪਾਂ ਸਿਲਾਈ ਲਗਾ ਦਾਂਗੇ ਤੇ ਨੀਚੇ ਇਹਦੇ ਆਹ ਵਾਲੀ ਸਾਈਡ ਸਿੱਧੀ ਇਹ ਫੱਟੀ ਬਣ ਜੂਗੀ ਜੀ ਕੁੜਤੇ ਦੀ। ਵੱਡਿਆਂ ਦੇ ਕੁੜਤੇ ਦੀ ਵੀ ਇਸੇ ਤਰ੍ਹਾਂ ਫੱਟੀ ਬਣਦੀ ਹੈਗੀ। ਇਹ ਆਪਾਂ ਫੱਟੀ ਬਣਾ ਲਈਏ, ਫਿਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਲਗਾ ਲਈਏ ਆਪਾਂ ਸਿਲਾਈ। ਪਲੀਜ਼ ਥੋੜ੍ਹਾ ਜਿਹਾ ਇਗਨੋਰ ਕਰਿਓ ਜੀ, ਮੈਨੂੰ ਵੀਡੀਓ ਬਣਾਉਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ ਕਿਉਂਕਿ ਇਕੱਲੀ ਐ ਮੈਂ, ਮੈਥੋਂ ਕੈਮਰਾ ਨਹੀਂ ਫੜਿਆ ਜਾਂਦਾ ਕਿ ਮੈਂ ਸਟਿਚਿੰਗ ਵੀ ਕਰਨੀ ਹੈ।
ਆ ਲਓ ਜੀ, ਆਪਾਂ ਫੱਟੀ ਬਣਾ ਲਈਏ। ਆ ਦੇਖੋ, ਆ ਨੀਚੇ ਵਾਲੀ ਸਾਈਡ ਆਪਾਂ ਡਬਲ ਸੀਨ ਲਾਈ ਸੀਗੀ ਤੇ ਆਹ ਆਪਾਂ ਜਿਹੜੀ ਫੋਲਡ ਕਰਕੇ ਫੱਟੀ ਲਗਾਈ ਏ। ਠੀਕ ਹੈ, ਇਸ ਤਰ੍ਹਾਂ ਨੀਚੇ ਦੇ ਆਪਾਂ ਚੈੱਕ ਬਣਾਤਾ। ਠੀਕ ਹੈ ਜੀ, ਇਸ ਤਰ੍ਹਾਂ ਇਹਨੂੰ ਤੁਸੀਂ ਇਸ ਤਰ੍ਹਾਂ ਹੀ ਲਗਾ ਸਕਦੇ ਹੋ ਤੇ ਆਪਾਂ ਇਹਨੂੰ ਇੱਥੋਂ ਸ਼ੇਪ ਦੇ ਕੇ ਵੀ ਆਪਾਂ ਡੱਬੀ ਬਣਾ ਸਕਦੇ ਆਂਗੇ। ਵੱਡਿਆਂ ਦੇ ਕੁੜਤੇ ਤੇ ਵੀ ਆਪਾਂ ਇਸ ਤਰ੍ਹਾਂ ਹੀ ਫੱਟੀ ਬਣਾਉਣੀ ਹੁੰਦੀ ਹੈ। ਹੁਣ ਆਪਾਂ ਜਿਹੜਾ ਬੈਕ ਵਾਲਾ ਪੱਲਾ ਜੀ, ਉਹ ਇਹਦੇ ਨਾਲ ਜੋੜ ਦਾਂਗੇ। ਆਹ ਤੀਰੇ ਵਾਲੀਆਂ ਸਲਾਈਆਂ ਲਗਾ ਦਈਏ ਸਿੱਧੀਆਂ। ਠੀਕ ਹੈ, ਫਿਰ ਆਪਾਂ ਸਿੱਧੀਆਂ ਹੀ ਇਹਦੀਆਂ ਬਾਹਾਂ ਅਟੈਚ ਕਰਾਂਗੇ। ਆਹ ਆਪਾਂ ਫੱਟੀ ਬਣਾ ਲਈ ਸੀ ਜੀ, ਇਹ ਗਲਾ ਬਣ ਗਿਆ ਤੇ ਆਹ ਆਪਾਂ ਤੀਰੇ ਵਾਲੀਆਂ ਸਲਾਈਆਂ ਲਗਾ ਲਈਆਂ ਸੀਗੀਆਂ। ਤੇ ਆਹ ਸਿੰਪਲੀ ਆਪਾਂ ਕੁਛ ਨਹੀਂ ਕਰਨਾ, ਬਸ ਬਾਂਹ ਨੂੰ ਇਸ ਤਰ੍ਹਾਂ ਮੋਢੇ ਦੇ ਨਾਲ ਰੱਖ ਕੇ ਇਸ ਤਰ੍ਹਾਂ ਸਿੱਧੀ ਸਿਲਾਈ ਲਗਾ ਕੇ ਜੜ ਲੈਣਾਗਾ। ਠੀਕ ਹੈ ਜੀ, ਤੇ ਹੁਣ ਆਪਾਂ ਇਹਨੂੰ ਉਲਟਾ ਕੇ ਇਸ ਤਰ੍ਹਾਂ ਇੱਥੋਂ ਬਰਾਬਰ ਕਰਕੇ, ਠੀਕ ਹੈ ਜੀ, ਇਸ ਤਰ੍ਹਾਂ ਇਹਨੂੰ ਬਰਾਬਰ ਕਰ ਲੈਣਾ ਤੇ ਇੱਥੋਂ ਬਾਂਹ ਦੀ ਮੂਹਰੀ ਜਿੰਨੀ ਆਪਾਂ ਰੱਖਣੀ ਹੈਗੀ ਉੱਤੇ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਆਪਾਂ ਫਿਟਿੰਗ ਦਾ ਨਿਸ਼ਾਨ ਲਗਾ ਕੇ ਸਿੱਧੀ ਸਿਲਾਈ ਆਪਾਂ ਲਗਾ ਦੇਣੀ ਆ। ਠੀਕ ਹੈ ਜੀ, ਫਿਰ ਆਪਾਂ ਆਹ ਵਾਲੀ ਸਿਲਾਈ ਲਗਾ ਦਾਂਗੇ ਇੱਥੋਂ, ਇਸ ਤਰ੍ਹਾਂ ਦੋਨੇ ਸਾਈਡ ਸਿਲਾਈ ਲਗਾ ਦੇਣੀ ਆ। ਇੱਥੋਂ ਤੁਸੀਂ ਚਾਕ ਰੱਖਣੇ ਆ ਜੀ ਤਾਂ ਚਾਕ ਵੀ ਰੱਖ ਸਕਦੇ ਹੋ, ਇੰਨੀ ਸਿਲਾਈ ਲਗਾ ਕੇ ਚਾਕ ਰੱਖ ਸਕਦੇ ਹੋ। ਫਿਰ ਇਹ ਤਾਂ ਸਿੰਪਲੀ ਘੇਰਾ ਫੋਲਡ ਕਰ ਦੇਣਾ ਇਸ ਤਰ੍ਹਾਂ ਜੀ। ਬਾਕੀ ਹੁਣ ਆਪਾਂ ਇਹ ਸਿਲਾਈ ਲਗਾ ਕੇ ਸਿਰਫ ਤੁਹਾਨੂੰ ਗਲੇ ਦੀ ਆਪਾਂ ਲੀਰ ਲਾ ਕੇ ਹੀ ਦਿਖਾਵਾਂਗੇ, ਨਹੀਂ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਹੁਣ ਇਹਨੂੰ ਬਣਾ ਕੇ ਦਿਖਾਉਂਦੇ ਆ ਤੁਹਾਨੂੰ। ਦੇਖੋ ਜੀ, ਆਹ ਛੋਟੀ ਜਿਹੀ ਸ਼ਰਟ ਬਣ ਕੇ ਤਿਆਰ ਹੋ ਗਈ ਹੈ ਤੇ ਆਪਾਂ ਛੋਟੀ ਜਿਹੀ ਫੱਟੀ ਲਗਾਈ ਸੀ ਜਿਹੜੀ, ਉੱਤੇ ਬਟਨ ਲਗਾ ਤੇ ਉੱਪਰ ਆਪਾਂ ਗਲੇ ਤੇ ਰੇਬ ਲੀਰ ਕਟਿੰਗ ਕਰਕੇ ਲਗਾ ਦਿੱਤੀ ਹੈ। ਇਹ ਛੋਟੀਆਂ ਛੋਟੀਆਂ ਬਾਹਾਂ ਲਗਾ ਦਿੱਤੀਆਂ ਨੇਗੀਆਂ। ਇਹ ਸਿੱਧੀਆਂ ਸਿਲਾਈਆਂ ਨਾਲ ਬਹੁਤ ਸੌਖੀ ਬਣ ਜਾਂਦੀ ਹੈ ਜੀ। ਨਾਲੇ ਆਪਾਂ ਸਿਲਾਈਆਂ ਲਗਾਉਣੀਆਂ ਸਿੱਖ ਜਾਂਦੇ ਹਾਂ, ਨਾਲੇ ਆਪਾਂ ਚਲੋ ਛੋਟੇ ਛੋਟੇ ਪੀਸ ਜਿਹੜੇ ਆਪਣੇ ਕੋਲੇ ਬਚੇ ਹੁੰਦੇ ਆ ਉਹ ਕੰਮ ਆ ਜਾਂਦੇ ਨੇਗੇ। ਮੈਂ ਤਾਂ ਜੀ ਇਸੇ ਤਰ੍ਹਾਂ ਸਟਿਚਿੰਗ ਸਿਖਾਉਂਦੀ ਆਂਗੀ। ਪਹਿਲਾਂ ਹੀ ਆਪਾਂ ਸੂਟ ਕਟਿੰਗ ਕਰਨਾ ਨਹੀਂ ਦੱਸਦੇ ਹੈਗੇ, ਕਿਉਂਕਿ ਕਸਟਮਰ ਜਾਂ ਸਟੂਡੈਂਟ ਜੋ ਜੋ ਵੀ ਤੁਸੀਂ ਕਹੋਗੇ ਤੇ ਨਹੀਂ ਕੰਮ ਆਉਂਦਾ ਹੁੰਦਾ। ਫਿਰ ਸੂਟ ਕਟਿੰਗ ਕਰਕੇ ਤਾਂ ਚਲੋ ਆਪਾਂ ਖੁਦ ਵੀ ਦੇ ਦਿੰਦੇ, ਉਹਨਾਂ ਨੂੰ ਸਮਝ ਵੀ ਨਹੀਂ ਆਉਂਦੀ ਤੇ ਸਟਿਚਿੰਗ ਵੀ ਨਹੀਂ ਸਹੀ ਹੁੰਦਾ ਗਾ। ਇਸ ਕਰਕੇ ਪਹਿਲਾਂ ਆਪਾਂ ਛੋਟੇ ਛੋਟੇ ਜਿਹੜੇ ਪੀਸ ਬਣੇ ਹੁੰਦੇ ਨੇਗੇ, ਇਹਨਾਂ ਤੇ ਆਪਾਂ ਸਿਲਾਈ ਕਰਨਾ ਸਿਖਾਉਂਦੇ ਆਂਗੇ।
ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰ ਦਿਆਂਗੇ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।